ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਸ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ 9815542150 ਹਨ ਜੀ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਨੀਲੀ ਦੀ ਇੱਕ ਬਹੁਤ ਵਧੀਆ ਚੰਗੀ ਝੋਟੀ ਦਿਖਾਉਣ ਜਾ ਰਹੇ ਹਾਂ। ਸੋ ਕਿੰਨਵਾਂ ਸੂਆ ਸੂਣ ਜਾ ਰਹੀ ਹੈ, ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰ ਲੈਂਦੇ, ਪੁੱਛ ਲੈਂਦੇ ਹਾਂ ਥਾਂ ਟਿਕਾਣਾ ਕੀ ਹੈਗਾ ਜੀ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਆਪਣਾ ਨਾਮ ਜ਼ਰੂਰ ਦੱਸ ਦਈਏ।
ਵੀਰ ਜੀ, ਮੇਰਾ ਨਾਮ ਹੈਗਾ ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਵੀਰ ਜੀ, ਇਹ ਆਪਣੇ ਘਰ ਦੀ ਝੋਟੀ ਆ ਤੇ ਪਿੰਡ ਥਾਂ ਟਿਕਾਣਾ ਆਪਣਾ ਕਿਹੜਾ ਪੈ ਗਿਆ ਜੀ?
ਹਾਂਜੀ, ਘਰ ਦੀ ਝੋਟੀ ਹੈ ਜੀ। ਆਪਣਾ ਜੀ ਜ਼ਿਲ੍ਹਾ ਹੈਗਾ ਫਿਰੋਜ਼ਪੁਰ, ਤਹਿਸੀਲ ਜੀਰਾ ਤੇ ਪਿੰਡ ਮੋਜਗੜ੍ਹ।
ਹਾਂਜੀ ਹਾਂਜੀ, ਠੀਕ ਹੈ, ਪਿੰਡ ਮੌਜਗੜ੍ਹ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇਹ ਝੋਟੀ ਦੀ ਆਪਾਂ ਗੱਲ ਕਰੀਏ ਤੇ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਦੂਜੇ ਸੂਏ ਸੂਣ ਜਾ ਰਹੀ ਝੋਟੀ ਜੀ।
ਠੀਕ ਹੈ ਜੀ। ਵੀਰ ਜੀ, ਪਹਿਲੇ ਸੂਏ ਦਾ ਕੀ Milk ਰਿਕਾਰਡ ਰਿਹਾ?
ਪਹਿਲੇ ਸੂਏ ਦਾ ਜੀ 9 ਲੀਟਰ ਦਾ, 8-9 ਲੀਟਰ ਦੇ ਲਾਗੇ ਦੁੱਧ ਦਿੰਦਾ ਹੈਗਾ ਸੀਗਾ।
8-9 ਲੀਟਰ ਦੁੱਧ ਇਹਨੇ ਕੱਢਿਆ ਪਹਿਲੇ ਸੂਏ 'ਚ।
ਕੱਢਿਆ ਪਹਿਲੇ ਸੂਏ, ਦੂਜਾ ਸੂਆ ਸੂਣਾ ਨੇ।
ਠੀਕ, ਹੁਣ ਦੂਜਾ ਸੂਆ ਸੂਣ ਜਾ ਰਹੀ ਆ। ਠੀਕ ਹੈ। ਸੋ ਵੀਰ ਜੀ, ਐਰਕੀ ਤਕਰੀਬਨ 10-11 10-11 ਲੀਟਰ ਦੇ ਸਕਦੀ ਆ।
ਦੇ ਸਕਦੇ ਹਾਂ।
ਠੀਕ, ਹਜੇ ਦਿਨ ਕਿੰਨੇ ਕੁ ਲੈ ਜੂਗੀ ਜੀ?
ਦਿਨ ਹੁਣ ਮਾੜਾ ਜਿਹਾ 5-7 ਦਿਨ ਲੈ ਜਾਵੇ।
ਠੀਕ ਹੈ ਜੀ, 5-7 ਦਿਨ।
ਹਾਂਜੀ।
ਠੀਕ ਹੈ ਜੀ। ਠੀਕ ਆ ਕਿਸਾਨ ਵੀਰੋ, ਜਿਹੜਾ ਟਾਈਮ ਆ 5 ਤੋਂ 7 ਦਿਨ ਹਜੇ ਇਸ ਝੋਟੀ ਨੇ ਲੈ ਜਾਣੇ ਨੇ। ਬਾਕੀ ਤੁਸੀਂ ਵੇਖ ਸਕਦੇ ਹੋ ਸਿੰਗਾਂ ਦੀ ਬਣਤਰ ਇਦਾਂ ਦੀ ਹੈਗੀ ਆ, ਬੱਗੀ ਮੋਛਾ ਦੋਸਤੋ, ਬਿਲਕੁਲ ਮਣਕੀ ਅੱਖ ਆ, ਮੱਥੇ 'ਚ ਮੱਥਾ ਬੱਲਾ ਹੈਗਾ ਦੋਸਤੋ। ਜਿਹੜੇ ਪੈਰਾਂ ਦੇ ਨਿਸ਼ਾਨ ਨੇ ਉਹ ਮਗਰਲਿਆਂ ਦੇ ਤੁਸੀਂ ਵਾਈਟ ਵੇਖ ਸਕਦੇ ਹੋ, ਅਗਲਿਆਂ ਦੇ ਪੈਰ ਕਾਲੇ ਨੇ, ਮਗਰਲੇ ਪਾਸੇ ਜਿਹੜੇ ਤੁਸੀਂ ਪੈਰ ਨੇ ਉਹ ਵਾਈਟ ਵੇਖ ਸਕਦੇ ਹੋ ਦੋਸਤੋ। ਬਾਕੀ ਆਪਾਂ ਤੁਹਾਨੂੰ ਜਿਹੜਾ ਖੋਲ ਕੇ ਉਹ ਅਡਰ ਵੀ ਤੁਹਾਨੂੰ ਵਿਖਾ ਦਾਂਗੇ। ਬਾਕੀ ਇੰਦਰਜੀਤ ਵੀਰ ਜੀ, ਇੱਕ ਜਿਹੜੀ ਡਿਮਾਂਡ ਕਰਦੇ ਆਪਾਂ, ਕਿੰਨਾ ਕੁ ਇਹਦਾ ਮੁੱਲ ਰੱਖਿਆ ਹੋਇਆ ਜੀ?
ਡਿਮਾਂਡ ਆਪਾਂ ਦਾ 80,000 ਰੁਪਏ ਉੱਠਣਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਮਾਨਤਾਨ ਹੋ ਜਾਏਗਾ ਮੌਕੇ 'ਤੇ, ਕੋਈ ਸੱਜਣ ਆਉਂਦਾ ਦੂਰੋਂ ਨੇੜਿਓਂ ਚੱਲ ਕੇ।
ਕੋਈ ਨਹੀਂ, ਕਰ ਦਾਂਗੇ ਮਾਨਤਾਨ ਜਿੰਨਾ ਹੋਇਆ।
ਠੀਕ ਆ। ਇੱਕ ਵੀਰ ਜੀ, ਆਪਣੇ ਕੰਟੈਕਟ ਨੰਬਰ ਜਿਹੜੇ ਬੋਲ ਕੇ ਜ਼ਰੂਰ ਦੱਸ ਦਈਏ।
ਵੀਰ ਜੀ, ਆਪਣਾ ਕੰਟੈਕਟ ਨੰਬਰ ਹੈਗਾ ਜੀ 94177 ਤੇ 99861।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
941777 ਤੇ 99861।
ਹਾਂ, ਠੀਕ ਹੈ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ, ਇੰਦਰਜੀਤ ਸਿੰਘ ਹੋਣਾ ਦੇ ਕੰਟੈਕਟ ਨੰਬਰ। ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਵੀਰ ਹੋਣਾ ਨਾਲ ਬਾਤਚੀਤ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਆਪਾਂ ਤੁਹਾਨੂੰ ਖੋਲ ਕੇ ਇੱਕ ਵਾਰੀ ਤੋਰ ਕੇ ਵੀ ਜ਼ਰੂਰ ਦਿਖਾ ਦਿੰਦੇ ਹਾਂ ਜੀ। ਸੋ ਖੋਲ ਲਈਏ ਵੀਰ ਜੀ ਨੂੰ।
ਅੰਦਰ ਨੂੰ ਇੱਧਰ ਨੂੰ।
ਕਿਉਂ ਨਹੀਂ ਘੁਮਾ ਲਈਏ ਜਿੱਧਰ ਨੂੰ ਆਪਣਾ ਲੈ ਜਾਈਏ, ਮਾੜਾ ਪਰੋਂ ਲੈ ਜਾਓ। ਹਾਂਜੀ ਹਾਂਜੀ। ਬਾਕੀ ਕਿਸਾਨ ਵੀਰੋ, ਪਿੱਠ ਪੂੜਾ ਤੁਸੀਂ ਵੇਖ ਸਕਦੇ ਹੋ ਝੋਟੀ ਦਾ, ਵਧੀਆ ਹੈਗੀ ਆ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਵੀ ਤੁਸੀਂ ਨਜ਼ਦੀਕ ਤੋਂ ਜ਼ਰੂਰ ਵੇਖ ਸਕਦੇ ਹੋ। ਆ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਪੱਧਰ ਥਣ ਆ ਦੋਸਤੋ। ਹਜੇ ਘੱਟੋ ਘੱਟ ਵੀ 7 ਦਿਨ 6 ਦਿਨ ਵੀਰ ਹੋਣਾ ਦੱਸਿਆ ਵੀ ਲੈ ਜਾਣੇ ਨੇ। ਬਾਕੀ ਹਜੇ ਹਵਾਨਾ ਹੋਰ ਬਣਾ ਕੇ ਇਸਨੇ ਤਿਆਰ ਕਰ ਲੈਣਾ। ਸੋ ਬਾਹਰ ਕੱਢ ਲਈਏ ਇੱਕ ਵਾਰੀ ਜੀ।
ਬਿਲਕੁਲ ਬਰਾਬਰ ਥਣ ਆ ਦੋਸਤੋ। 8-9 ਲੀਟਰ ਵੀਰ ਹੋਣਾਂ ਦੱਸਿਆ ਵੀ ਪਹਿਲੇ ਸੂਏ ਦਾ Milk ਰਿਹਾ, ਇਸ ਵਾਰ ਤਕਰੀਬਨ 10-11 ਲੀਟਰ ਦੀ ਉਮੀਦ ਕੀਤੀ ਜਾਂਦੀ ਆ। ਬਾਕੀ ਜਿਸ ਵੀਰ ਭਰਾ ਨੂੰ ਇਹ ਜਿਹੜੀ ਝੋਟੀ ਪਸੰਦ ਆਵੇ, ਉਹ ਜਿਹੜੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜੀ ਝੋਟੀ ਜ਼ਰੂਰ ਖਰੀਦ ਸਕਦੇ ਹੋ। ਬਾਕੀ ਵੀਰ ਜੀ, ਥਣਾਂ ਥੁਣਾਂ ਦੀ ਬਿਲਕੁਲ ਸਾਫ਼ ਹੈ ਨਾ?
ਥਣ ਬਹੁਤ ਵਧੀਆ, ਚਵਾਈ ਬਹੁਤ ਵਧੀਆ।
ਠੀਕ ਹੈ ਜੀ।
ਥਣਾਂ ਦੀ ਕੋਈ ਪ੍ਰੋਬਲਮ ਨਹੀਂ।
ਪੋਲੀ ਹੈ ਥਣਾਂ ਦੀ, ਧਾਰ ਧੂਰ ਵਧੀਆ ਮੋਟੀ ਹੈ ਨਾ?
ਖੁੱਲੀ ਬਹੁਤ ਤਾਂ ਮੋਟੀ ਧਾਰ ਆ, ਕੋਈ ਭੂਰ ਨਹੀਂ ਆਉਂਦੀ।
ਠੀਕ ਆ, ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਜਿਸ ਵੀਰ ਭਰਾ ਨੂੰ ਪਸੰਦ ਹੋਵੇ ਇਹ ਝੋਟੀ, ਉਹ ਵੀਰ ਹੋਣਾਂ ਨਾਲ ਸੰਪਰਕ ਕਰਕੇ ਮੁੱਲ ਤੈਅ ਹੋ ਜਾਏਗਾ ਦੋਸਤੋ। ਮੋੜ ਦਈਏ, ਬੰਨ ਲਓ।